ਕਰਦਿਆਂ ਜੇ ਮਿਲਦੀ ਊ ਮੌਤ ਪਿਆਰੀ ਵਰ ਲੈ ਤੂੰ। ਚੰਦ ਰੋਜ ਦਾ ਮੇਲਾ ਬੰਦਿਆ, ਨੇਕ ਕਮਾਈਆਂ ਕਰ ਲੈ ਤੂੰ।
ਤੂੰ ਚੰਦਨ ਏਂ ਬਾਂਸ ਨਾ ਬਣ ਬਈ, ਮਰਦ ਹੁੰਦੇ ਦਿਲ ਪੋਲੇ ਨਹੀਂ। ਸੱਚ ਵਾਸਤੇ ਜਿੰਦ ਵਾਰ ਦੇ, ਲੁਕਦੇ ਹੋਣੀ ਓਹਲੇ ਨਹੀਂ।
ਓ ਜੋ ਪੱਥਰ ਵਿੱਚ ਕੀੜੇ ਪਾਲੇ, ਉਸ ਕਾਦਰ ਤੋਂ ਡਰ ਲੈ ਤੂੰ। ਚੰਦ ਰੋਜ ਦਾ ਮੇਲਾ ਬੰਦਿਆ, ਨੇਕ ਕਮਾਈਆਂ ਕਰ ਲੈ ਤੂੰ।
ਜੇ ਤੂੰ ਆਖੇਂ ਸੱਚ ਨਾ ਛੱਡਾਂ, ਜੇ ਤੂੰ ਆਖੇਂ ਸੱਚ ਨਾ ਛੱਡਾਂ, ਨਾਵੇਂ ਸਤਿਗੁਰ ਕਹਿ ਗਏ ਨੇ। ਦੁਨੀਆ ਮਿਟ ਜੇ ਮਿਟ ਨਹੀਂ ਸਕਦੇ, ਬੋਲ ਮਰਦ ਦੇ ਵਹਿ ਗਏ ਨੇ।
ਓ ਖੁਦਗਰਜ਼ੀ ਦੀ ਅੱਗ ਕਿਉਂ ਬਣਦਾ, ਨੇਕੀ ਕਰਕੇ ਠਰ ਲੈ ਤੂੰ। ਚੰਦ ਰੋਜ ਦਾ ਮੇਲਾ ਬੰਦਿਆ, ਨੇਕ ਕਮਾਈਆਂ ਕਰ ਲੈ ਤੂੰ।
ਆਲਮ ਫਾਜ਼ਲ ਗੁਣੀ ਗਿਆਨੀ, ਸਾਇੰਸ ਜੁਗ।